ਪਿਛਲੇ ਦਿਨੀ ਇੱਕ ਜਿਹੜਾ ਹੈਗਾ ਆਪਣੇ ਦਾ ਜਿਹੜਾ ਰੇਲਵੇ ਫਟ ਲਾਈਨਾਂ ਨੇ ਬਰਨਾਲਾ ਰੋਡ ਬਰਨਾਲਾ ਬਰਨਾਲਾ ਲਾਈਨ ਹੈ ਜਿਹੜੀ ਉੱਥੇ ਬੰਦ ਫਾਟਕ ਦੇ ਨੇੜੇ ਥਾਣੇਦਾਰ ਮਲਕੀਤ ਸਿੰਘ ਸਿਟੀ ਧੂਰੀ ਵੱਲੋਂ ਉੱਥੇ ਇੱਕ ਵਿਅਕਤੀ ਨੂੰ ਫੜਿਆ ਗਿਆ ਸੀਗਾ ਜਿਹਦਾ ਨਾਂ ਸ਼ੰਤੀ ਹੈ ਇੱਥੋਂ ਦੇ ਬਾਜੀਗਰ ਵਸਤੇ ਰਹਿਣ ਵਾਲੇ ਤੇ ਉਹਦੇ ਕੋਲੋਂ ਕੁਝ ਨਸ਼ੀਲਾ ਪਦਾਰਥ ਬਰਾਮਦ ਹੋਇਆ ਸੀਗਾ ਤੇ ਜਿਹਦੀ ਪੁੱਛ ਕਿਸੇ ਅਧਾਰ ਤੇ ਇੱਕ ਵਿਅਕਤੀ ਹੋਰ ਮਨਪ੍ਰੀਤ ਮਨੀ ਹੈ ਉਹ ਵੀ ਇੱਥੋਂ ਦਾ ਧੂਰੀ ਦੇ ਰਹਿਣ ਵਾਲਾ ਉਦੇ ਬਸੋਂ ਵੀ ਜੋ ਕਲਮ ਲਾ ਕੇ 105 ਗ੍ਰਾਮ ਹੈਰਨ ਚੱਟਾ ਜੀ ਨੂੰ ਪਕੈਨਿਆ ਉਹ ਬਰੰਦ ਹੋਇਆ ਸੀ ਤੇ ਉਹ ਜਿਹੜਾ ਜਿਹੜਾ ਮਨਪ੍ਰੀਤ ਮਨੀਆ ਉਹ ਤੋਂ ਜਦੋਂ ਪੁੱਛਗਿਛ ਕੀਤੀ ਤਾਂ ਉਹ ਤੋਂ ਇੱਕ 32 ਬੋਰ ਪਿਸਤਲ ਵੀ ਬਰੰਦ ਕੀਤਾ ਗਿਆ ਇਹਨੂੰ ਤਤਕਸ਼ ਨੂੰ ਅੱਗੇ ਵਧਾਉਂਦੇ ਹੋਏ ਹੋਰ ਪੁੱਛਿਸ਼ ਦਰਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੂੰ ਚੱਟਾ ਕੌਣ ਦਿੰਦਾ ਹੈ ਤੇ ਪਿਸਤਲ ਕਿੱਥੋਂ ਲੈ ਕੇ ਆਉਂਦਾ ਹੈ ਉਹਦੇ ਬਾਰੇ ਜਿਹੜਾ ਪਤਾ ਲੱਗਿਆ ਉਹ ਕੋਈ ਸਾਜਨ ਨਾਮ ਦਾ ਵਿਅਕਤੀ ਹੈ ਫਿਰੋਜ਼ਪੁਰ ਦਾ ਰਹਿਣ ਵਾਲਾ ਜਿਹੜਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ 5 ਕਿਲੋ ਹੈਰਨ 29 ਲੱਖ ਦੇ ਕਰੀਬ ਡਰਗਮਣੀ ਦੇ ਕੇਸ ਵਿੱਚ ਉੱਥੇ ਬੰਦ ਹੈ ਤੇ ਉਹਦਾ ਵੀ ਅਸੀਂ ਪ੍ਰੋਡਕਸ਼ਨ ਲੈ ਕੇ ਉਹਨੂੰ ਲਿਆ ਕੇ ਕੱਲ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੀ ਅਸੀਂ ਅੱਜ ਪੁੱਛਗਿਛ ਕਰਾਂਗੇ ਤੇ ਉਹਦੇ ਤੋਂ ਸਾਨੂੰ ਅੱਜ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ ਹੈ ਤੇ ਇਸ ਤੋਂ ਇਲਾਵਾ ਇੱਕ ਥਾਣਾ ਸ਼ੇਰਪੁਰ ਦੀ ਪੁਲਿਸ ਨੇ ਇੱਕ ਵਿਅਕਤੀ ਗੁਰਦੀਪ ਸਿੰਘ ਉਰਫ ਲੰਬੂ ਜੋ ਖੇੜੀ ਕਲਾਂ ਦਾ ਹੈ ਜੋ ਪਿਛਲੇ ਕਾਫੀ ਸਮੇਂ ਤੋਂ ਭਗੌੜਾ ਸੀ ਆ ਪਵਾਨੀਗੜ ਸੰਦੌਰ ਤੇ ਸ਼ੇਰਪੁਰ ਦੇ ਮਕਦਮੇ ਚ ਪੀਓ ਕਰਾ ਦਿੱਤਾ ਸੀ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕਬਜ਼ੇ ਚੋਂ ਵੀ 220 ਇਨਸ਼ੀਲੀਆਂ ਗੋਲੀਆਂ ਉਬਰਾਮਦ ਹੋਈਆਂ ਨੇ ਉਹਨੂੰ ਵੀ ਫੜਨ ਚ ਸਫਲਤਾ ਹਾਸਲ ਕੀਤੀ ਹੈ ਤੇ ਇੱਕ ਗੱਲ ਹੋਰ ਥਾਣਾ ਸਦਰ ਦੀ ਪੁਲਿਸ ਨੇ ਦੋ ਵਿਅਕਤੀ ਜੋ ਮਲੇਰ ਕਟੜ ਸੈਡ ਅਮਰਗੜ ਦੇ ਰਹਿਣ ਵਾਲੇ ਨੇ ਉਹ ਵੀ ਧੂਲੇ ਚ ਕੋਈ ਨਾ ਕੋਈ ਇੱਥੇ ਬਾਰਤਤ ਕਰਨਾ ਆਇਆ ਸੀ ਜਦੋਂ ਉਹਨਾਂ ਨੂੰ ਚੈੱਕ ਕੀਤਾ ਗਿਆ ਤਾਂ ਉਹਨਾਂ ਕੋਲ ਇੱਕ ਮੋਟਰਸਾਈਕਲ ਚੋਰੀ ਦਾ ਹੋਣਾ ਪਾਇਆ ਗਿਆ ਉਹਨਾਂ ਦੇ ਖਿਲਾਫ ਵੀ ਸੀ ਮਕਦਮਾ ਦਰਜ ਕੀਤਾ ਹੈ ਉਹਨਾਂ ਨੂੰ ਅਰੈਸਟ ਕੀਤਾ ਤੇ ਇਸ ਤੋਂ ਇਲਾਵਾ ਜਿਹੜਾ ਪਿਛਲੇ ਹਫਤੇ ਦੌਰਾਨ ਜੋ ਸਾਡੀਆਂ ਗਤੀਵਧੀਆਂ ਨੇ ਉਹਦੇ ਵਿੱਚ ਅਸੀਂ ਮਿਤੀ 16 ਤੋਂ ਅੱਜ 22 ਤੱਕ ਨਵਾਂ ਮਕਦਮਾ ਦਰਜ ਕਰਕੇ 12 ਦੋਸ਼ੀਆਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਵਿੱਚ 121 ਗ੍ਰਾਮ ਚਟਾ ਟੋਟਲ 120 ਬੋਤਲਾਂ ਸ਼ਰਾਬ ਠੇਕਾ ਦੇਸੀ 220 ਨਛਲੀਆਂ ਗੋਲੀਆਂ ਤੇ ਨਸ਼ਾ ਕਰਨ ਵਾਲੇ ਵਿਅਕਤੀਆਂ ਪਾਸੋਂ ਦੋ ਲਾਈਟਰ ਪੰਨੀਆਂ ਦੋ ਜਲੇ ਹੋਏ ਲੋੜ ਬਰੰਦ ਕਿਤਨੇ ਤੇ ਚਾਰ ਮੋਟਰਸਲ ਬਰੰਦ ਕੀਤੇ ਗਏ ਨੇ